18 ਮਈ 2022, 18 ਮਈ 2022 ਵਾਲਾ ਦਿਨ ਤੁਹਾਨੂੰ ਸਾਰਿਆਂ ਨੂੰ ਯਾਦ ਆ, ਜਦੋਂ ਸ਼ਰਧਾ ਦਾ ਕਤਲ ਕੀਤਾ ਗਿਆ ਸੀਗਾ। ਤੇ ਇਹਦੇ ਬਾਰੇ ਖੁਲਾਸਾ ਕਦੋਂ ਹੋਇਆ ਸੀਗਾ? ਅਗਸਤ ਦੇ ਵਿੱਚ ਜਾ ਕੇ ਹੋਇਆ ਸੀਗਾ। ਔਰ ਸ਼ਰਧਾ ਨੂੰ ਜਿਹਨੇ ਮਰਡਰ ਕੀਤਾ ਸੀ, ਜਿਹਨੇ ਉਹਦਾ ਕਤਲ ਕੀਤਾ ਸੀ, ਉਹ ਹੋਰ ਕੋਈ ਨਹੀਂ, ਉਹਦਾ ਬॉयਫ੍ਰੈਂਡ ਹੀ ਸੀਗਾ ਆਫਤਾਬ, ਜਿਹਨੇ ਉਹਨੂੰ ਮਾਰਿਆ ਸੀਗਾ ਬੁਰੇ ਤਰੀਕੇ ਦੇ ਨਾਲ। ਉਹਦਾ ਕਤਲ ਕਰਕੇ ਉਹਦੇ ਸਰੀਰ ਦੇ ਕਈ ਸਾਰੇ ਟੋਟੇ ਕਰਕੇ ਉਹਨੇ ਇੱਕ ਬੈਗ 'ਚ ਪਾ ਕੇ ਜਿਹੜੇ ਸੁੱਟ ਦਿੱਤੇ ਸੀ। ਬਾਅਦ 'ਚੋਂ ਪੁਲਿਸ ਨੂੰ ਜਦੋਂ ਉਹ ਬੈਗ ਮਿਲਿਆ, ਉਹਦੇ ਜਿਹੜਾ ਦੇਖਿਆ ਗਿਆ ਤਾਂ ਉਹਦੇ ਵਿੱਚੋਂ ਸ਼ਰਧਾ ਦੀ ਜਿਹੜੀ ਡੈੱਡ ਬਾਡੀ ਬਰਾਮਦ ਹੋਈ ਸੀਗੀ। ਤਾਂ ਫਿਰ ਹੌਲੀ ਹੌਲੀ ਪੁਲਿਸ ਟਰੇਸ ਕਰਦੀ ਕਰਦੀ ਇੱਕ ਕੜੀ ਨਾਲ ਦੂਜੀ ਕੜੀ ਜੋੜਦੀ ਜੋੜਦੀ ਇਸ ਆਫਤਾਬ ਤੱਕ ਪਹੁੰਚੀ ਸੀਗੀ। ਸਾਰਿਆਂ ਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਗਈ ਸੀ। ਇਹ ਦੋਵੇਂ ਜਣੇ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਹੁਣ ਇੱਕ ਹੋਰ ਮਾਮਲਾ ਬਿਲਕੁਲ ਇਦਾਂ ਦਾ ਹੀ ਮੇਲ ਖਾਂਦਾ ਯੂਪੀ ਦੇ ਅਮਰੋਹਾ ਤੋਂ ਸਾਹਮਣੇ ਆਇਆ, ਜਿੱਥੇ ਸੜਕ ਦੇ ਕਿਨਾਰੇ ਦੋ ਬੋਰੀਆਂ ਪਈਆਂ ਹੋਈਆਂ ਸੀਗੀਆਂ। ਬੋਰੀਆਂ ਦੇ ਆਸੇ-ਪਾਸੇ ਕੁੱਤਿਆਂ ਦਾ ਇੱਕ ਝੁੰਡ ਸੀਗਾ, ਕੁੱਤੇ ਭੌਂਕ ਰਹੇ ਸੀਗੇ। ਜਿਹੜੇ ਲੋਕ ਸੀਗੇ ਲਾਗੇ, ਉਹ ਹੈਰਾਨ ਸੀਗੇ ਵੀ ਕੁੱਤਿਆਂ ਨੇ ਇੰਨਾ ਰੌਲਾ ਕਾਹਦੇ ਲਈ ਪਾਇਆ, ਇੱਥੇ ਹੋਇਆ ਕੀ ਹੈ? ਜਦੋਂ ਉਹ ਲਾਗੇ ਆ ਕੇ ਦੇਖਦੇ ਆ ਤਾਂ ਦੋ ਚਿੱਟੇ ਰੰਗ ਦੀਆਂ ਬੋਰੀਆਂ ਜਿਹੜੀਆਂ ਉਹ ਪਈਆਂ ਉਹਨਾਂ ਨੂੰ ਮਿਲਦੀਆਂ ਨੇ। ਉਹ ਵੀ ਥੋੜ੍ਹਾ ਜਿਹਾ ਸੋਚਦੇ ਆ ਵੀ ਇਹਨਾਂ ਬੋਰੀਆਂ 'ਚ ਕੀ ਹੋ ਸਕਦਾ। ਉਹ ਪੁਲਿਸ ਨੂੰ ਇਹਦੇ ਬਾਰੇ ਇਤਲਾਹ ਦਿੰਦੇ ਆ ਕਿ ਇੱਦਾਂ ਸਾਡੇ ਰੋਡ ਦੇ ਉੱਤੇ ਦੋ ਬੋਰੀਆਂ ਪਈਆਂ ਹੋਈਆਂ ਤੇ ਜਿਹੜੇ ਕੁੱਤੇ ਆ ਇਹ ਬਹੁਤ ਜ਼ਿਆਦਾ ਜਿਹੜਾ ਭੌਂਕ ਰਹੇ ਆ, ਤੇ ਤੁਸੀਂ ਦੇਖੋ ਆ ਕੇ ਵੀ ਇਹਦੇ ਵਿੱਚ ਕੀ ਆ, ਕੋਈ ਬੰਬ ਆ ਜਾਂ ਕੀ ਹੋ ਸਕਦਾ। ਪੁਲਿਸ ਜਦੋਂ ਉੱਥੇ ਪਹੁੰਚਦੀ ਆ, ਉਹਨਾਂ ਬੋਰੀਆਂ ਨੂੰ ਖੋਲ੍ਹਿਆ ਜਾਂਦਾ ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਬੋਰੀਆਂ ਚੋਂ ਨਿਕਲਦੇ ਆ ਕੱਪੜੇ, ਕੱਪੜਿਆਂ ਦੇ ਹੇਠ ਦੀ ਨਿਕਲਦਾ ਇੱਕ ਹੱਥ, ਫੇਰ ਉਹ ਕੱਪੜੇ ਕੱਢਦੇ ਆ, ਫੇਰ ਨਿਕਲਦੇ ਆ ਸਰੀਰ ਦੇ ਹੋਰ ਅੰਗ। ਜਦੋਂ ਦੂਜੀ ਬੋਰੀ ਖੋਲ੍ਹਦੇ ਆ, ਉਹਦੇ ਵਿੱਚ ਵੀ ਇਸੇ ਤਰ੍ਹਾਂ ਪਹਿਲਾਂ ਕੱਪੜੇ ਨਿਕਲਦੇ ਆ ਔਰ ਕੱਪੜੇ ਵੀ ਔਰਤਾਂ ਦੇ ਕੱਪੜੇ ਨਿਕਲਦੇ ਆ, ਫੇਰ ਇੱਕ ਅੰਗ ਨਿਕਲਦਾ, ਫੇਰ ਸਰੀਰ ਦਾ ਇੱਕ ਹੋਰ ਅੰਗ ਨਿਕਲਦਾ। ਔਰ ਇਹਨਾਂ ਅੰਗਾਂ ਨੂੰ ਕੱਟਿਆ ਗਿਆ ਆਰੀ ਦੇ ਬਲੇਡ ਦੇ ਨਾਲ, ਕਟਰ ਦੇ ਨਾਲ ਇਹਨਾਂ ਨੂੰ ਕੱਟਿਆ ਗਿਆ। ਪੁਲਿਸ ਬਹੁਤ ਹੈਰਾਨ ਹੁੰਦੀ ਹੈ ਕਿ ਇਸ ਔਰਤ ਨੂੰ ਇੰਨੀ ਦਰਦਨਾਕ ਮੌਤ ਜਿਹੜੀ ਹੈ ਉਹ ਕਿਉਂ ਦਿੱਤੀ ਗਈ, ਕੀ ਇਹੋ ਜਿਹਾ ਇਹ ਰਾਜ਼ ਜਾਣਦੀ ਸੀਗੀ ਕਾਤਲ ਦਾ ਵੀ ਉਹਨੇ ਇਹਨੂੰ ਇੰਨੇ ਬੁਰੇ ਤਰੀਕੇ ਨਾਲ ਜਿਹੜਾ ਕਤਲ ਕੀਤਾ, ਕਟਰ ਦੇ ਨਾਲ ਇਹਨੂੰ ਕੱਟ ਦਿੱਤਾ ਗਿਆ। ਅਮਰੋਹਾ ਜਿਹੜਾ ਇਹ ਯੂਪੀ ਦੇ ਵਿੱਚ ਪੈਂਦਾ, ਮੁਰਾਦਾਬਾਦ ਦੇ ਨਜ਼ਦੀਕ ਇਹ ਜਗ੍ਹਾ ਜਿੱਥੋਂ ਇਹ ਦੋ ਬੈਗ ਬਰਾਮਦ ਹੋਏ ਆ। ਹੁਣ ਪੁਲਿਸ ਜਿਹੜੀ ਆ ਉਹ ਤਫਤੀਸ਼ ਦੇ ਵਿੱਚ ਜੁਟ ਗਈ ਹੈ। ਹਾਲਾਂਕਿ ਇਹ ਇੱਕ ਦਿਹਾਤ ਦਾ ਏਰੀਆ, ਇੱਥੇ ਕੋਈ CCTV cameras ਦੀ ਵੀ ਬਹੁਤੀ ਫੈਸਿਲਿਟੀ ਜਿਹੜੀ ਸਹੂਲਤ ਹੈ ਨਹੀਂ ਆ, ਪਰ ਕਿਉਂਕਿ ਹੁਣ ਇਹ ਚਰਚਾ ਦਾ ਵਿਸ਼ਾ ਬਣ ਗਈ ਹੈ ਖਬਰ, ਕਿਉਂਕਿ ਇਸੇ ਤਰ੍ਹਾਂ ਸ਼ਰਧਾ ਦੇ ਬਾਰੇ ਵੀ ਜਦੋਂ ਬੈਗ ਮਿਲਿਆ ਸੀਗਾ ਤਾਂ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਪੁਲਿਸ ਜਿਹੜੀ ਆ ਉਹ ਜੁਟ ਗਈ ਸੀਗੀ ਕਿ ਇਹ ਮਾਮਲਾ ਹੈ ਕੀ ਹੈ, ਇਹ ਔਰਤ ਜਿਹੜੀ ਹੈ ਲੜਕੀ, ਨੌਜਵਾਨ ਲੜਕੀ ਹੈ, ਇਹਨੂੰ ਕਿਹਨੇ ਕਤਲ ਕੀਤਾ, ਕਿਉਂ ਕੀਤਾ ਗਿਆ ਹੋਊਗਾ। ਇਸੇ ਤਰ੍ਹਾਂ ਹੀ ਇਹ ਵੀ ਜਿਹੜਾ ਮਾਮਲਾ, ਇਹ ਵੀ ਇੱਕ ਨੌਜਵਾਨ ਲੜਕੀ ਹੈ ਜਿਹਦੀ ਡੈੱਡ ਬਾਡੀ ਪੁਲਿਸ ਨੂੰ ਬਰਾਮਦ ਹੋਈ ਆ, ਜਿਹਦੇ ਸਾਰੇ ਅੰਗ ਸਰੀਰ ਦੇ ਜਿਹੜੇ ਕੱਟੇ ਗਏ ਆ, ਕਰੀਬ 20 ਤੋਂ ਜ਼ਿਆਦਾ ਉਹਦੇ ਸਰੀਰ ਦੇ ਟੋਟੇ ਕੀਤੇ ਗਏ ਆ। ਔਰ ਇਸ ਸਾਰੇ ਕੇਸ ਦੇ ਵਿੱਚ ਹੈਰਾਨੀ ਦੀ ਗੱਲ ਇਹ ਆ ਕਿ ਉਹਦੇ ਪ੍ਰਾਈਵੇਟ ਪਾਰਟਸ ਤੱਕ ਜਿਹੜਾ ਵਾ ਉਹ ਕਟਰ ਚਲਾਇਆ ਗਿਆ, ਉਹਨਾਂ ਨੂੰ ਵੀ ਅਲੱਗ ਕਰ ਦਿੱਤਾ ਗਿਆ ਉਹਦੇ ਸਰੀਰ ਤੋਂ।
ਸੋ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਪੂਰੇ ਜਿਹੜਾ ਜੁਟ ਗਈ ਆ। ਆਲੇ ਦੁਆਲੇ ਦੇ CCTV cameras highway ਦੇ ਉੱਤੇ ਜਾਂ ਹੋਰ ਲਿੰਕ ਰੋਡਾਂ ਦੇ ਉੱਤੇ ਪਿੰਡਾਂ ਦੀਆਂ ਜਿੰਨੇ ਵੀ ਲੱਗੇ ਆ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਕਿ ਇਹ ਚਿੱਟੇ ਰੰਗ ਦੀਆਂ ਬੋਰੀਆਂ ਜਿਹੜੀਆਂ ਨੇ ਇਹ ਇੱਥੇ ਕਿੱਦਾਂ ਪਹੁੰਚੀਆਂ, ਕੋਈ ਬਾਈਕ ਤੇ ਛੱਡ ਗਿਆ, ਕੋਈ ਕਾਰ ਛੱਡ ਗਈ, ਕੋਈ ਟਰੱਕ 'ਚ ਲਿਆਏ, ਇੱਥੇ ਕਿੱਦਾਂ ਲੈ ਕੇ ਆਏ ਦਰਅਸਲ ਇਹ ਬੋਰੀਆਂ। ਤੇ ਨਾਲ ਦੀ ਨਾਲ ਮਾਨਸਿਕਤਾ ਇਹ ਜ਼ਾਹਰ ਹੁੰਦੀ ਆ ਕਾਤਲ ਦੀ ਵੀ ਉਹ ਜਿਹੜਾ ਕਾਤਲ ਹੈ ਉਹਨੇ ਇਸ ਲੜਕੀ ਨੂੰ ਇਸ ਕਦਰ ਟੌਰਚਰ ਕੀਤਾ, ਇਸ ਕਦਰ ਇਹਦਾ ਕਤਲ ਕੀਤਾ ਵੀ ਜਿਵੇਂ ਇਹ ਲੜਕੀ ਉਹਦਾ ਕੋਈ ਅਜਿਹਾ ਰਾਜ਼ ਜਾਣਦੀ ਸੀਗੀ ਜਿਹ ਤੋਂ ਉਹ ਖਫਾ ਸੀਗਾ, ਜਿਹ ਤੋਂ ਉਹ ਡਰਦਾ ਸੀਗਾ ਵੀ ਜੇ ਕਿਤੇ ਮੇਰਾ ਰਾਜ਼ ਦੁਨੀਆ ਦੇ ਸਾਹਮਣੇ ਆ ਗਿਆ ਤਾਂ ਮੇਰੇ ਤਾਂ ਪੱਲੇ ਹੀ ਕੁਝ ਨਹੀਂ ਰਹਿਣਾ। ਇਸੇ ਦੇ ਚੱਲਦਿਆਂ, ਕਿਉਂਕਿ ਮਾਨਸਿਕ ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹ ਜਿਹੜਾ ਕ੍ਰਾਈਮ ਸੀਨ ਹੁੰਦਾ ਉੱਥੇ ਪਹੁੰਚ ਕੇ ਹਰ ਚੀਜ਼ ਦਾ ਅੰਦਾਜ਼ਾ ਲਗਾਉਂਦੇ ਆ, ਇਕੱਲਾ ਇਹੀ ਅੰਦਾਜ਼ਾ ਨਹੀਂ ਲਗਾਉਂਦੇ ਬਈ ਇੱਥੇ ਇੱਕ ਮਰਡਰ ਹੋਇਆ ਜਾਂ ਇੱਥੇ ਕੋਈ ਵਾਰਦਾਤ ਹੋਈ ਆ, ਕਿੱਦਾਂ ਹੋਈ ਆ। ਉਹ ਆਲੇ ਦੁਆਲੇ ਨੂੰ ਪੂਰਾ ਮਾਪਣ ਦੀ ਕੋਸ਼ਿਸ਼ ਕਰਦੇ ਆ ਵੀ ਉਸ ਵੇਲੇ ਕਾਤਲ ਦੀ ਜਾਂ ਜਿਹਨੇ ਜੁਰਮ ਕੀਤਾ ਉਹਦੀ ਮਨਸ਼ਾ ਕੀ ਰਹੀ ਹੋਊਗੀ। ਸੋ ਇਹ ਗੱਲਾਂ ਹੁਣ ਇਸ ਵੇਲੇ ਚਰਚਾ ਦਾ ਵਿਸ਼ਾ ਨੇ, ਕਿਉਂਕਿ ਇਹਨੂੰ ਵੀ ਉਸੇ ਤਰ੍ਹਾਂ ਸ਼ਰਧਾ ਮਰਡਰ ਕੇਸ ਨਾਲ ਜੋੜ ਕੇ ਦੇਖਿਆ ਜਾ ਰਿਹਾ ਵੀ ਸ਼ਰਧਾ ਦੇ ਨਾਲ ਵੀ ਇਸੇ ਤਰ੍ਹਾਂ ਹੋਇਆ ਸੀ, ਲਿਵ ਇਨ 'ਚ ਰਹਿੰਦੀ ਸੀਗੀ ਤੇ ਉਹਦੇ ਜਿਹੜਾ ਬॉयਫ੍ਰੈਂਡ ਸੀਗਾ ਆਫਤਾਬ, ਉਹਨੇ ਕਤਲ ਕਰ ਦਿੱਤਾ ਸੀ। ਸਿਮਿਲਰ ਮਾਮਲਾ ਜਿਹੜਾ ਹੁਣ ਯੂਪੀ ਦੇ ਅਮਰੋਹਾ ਤੋਂ ਸਾਹਮਣੇ ਆਇਆ, ਜਿੱਥੇ ਦੋ ਬੋਰੀਆਂ ਮਿਲਦੀਆਂ ਨੇ, ਬੋਰੀਆਂ ਦੇ ਵਿੱਚ ਲੇਡੀਜ਼ ਦੇ ਕੱਪੜੇ ਔਰ ਕੱਪੜਿਆਂ ਦੇ ਹੇਠ ਜਨਾਨੀ ਦੇ ਅੰਗ ਜਿਹੜੇ ਆ ਉਹ ਕੱਟ ਵੱਢ ਕੇ ਨੱਪੇ ਗਏ ਹੁੰਦੇ ਆ।
Subscribe to One India channel and never miss an update.